ਸੀਸ ਚੀਰਿਆ ਗਿਆ, ਧੌਣ ਵਿੱਚੋਂ ਆਰਾ ਲੰਘ ਗਿਆ, ਛਾਤੀ ਨੂੰ ਆਣ ਡੰਗਿਆ, ਸਾਰਾ ਜਿਸਮ ਦੋ ਹਿੱਸਿਆਂ ਵਿੱਚ ਕਰਕੇ, ਦੋ ਫਾੜੇ ਕਰਕੇ ਧਰਤੀ ਉੱਤੇ ਉਹ ਸਰੀਰ ਡਿੱਗਾ, ਪਰ ਉਹਦੇ ਟੁਕੜਿਆਂ ਵਿੱਚੋਂ ਵੀ, ਦੁਫਾੜਿਆਂ ਵਿੱਚੋਂ ਵੀ ਆਵਾਜ਼ ਆ ਰਹੀ ਸੀ। ਸਾਰੇ ਨਾਲ ਜਪਿਓ। ਜਪਜੀ ਸਾਹਿਬ ਦੇ ਸ਼ਲੋਕ ਦੀ ਆਖਰੀ ਪੰਕਤੀ ਉਹਨਾਂ ਦੇ ਅਜੇ ਵੀ ਟੁਕੜਿਆਂ ਚੋਂ ਆਵਾਜ਼ ਆ ਰਹੀ ਸੀ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਇਹ ਬਾਬਾ ਮਤੀ ਦਾਸ ਸਾਹਿਬ ਦੇ ਟੁਕੜਿਆਂ ਚੋਂ ਆਵਾਜ਼ ਆਈ ਹੈ, ਟੁਕੜਿਆਂ ਚੋਂ।
ਨਾਲ।
ਉਹਦੇ ਤੋਂ ਬਾਅਦ ਵਿੱਚ ਵਾਰੀ ਆਉਂਦੀ ਬਾਬਾ ਸਤੀ ਦਾਸ ਸਾਹਿਬ। ਅਰਦਾਸੇ ਵੀ ਆ ਕਰਨੇ ਆ, ਪਰ ਗੱਲ ਨੂੰ ਵੀ ਥੋੜਾ ਜਿਹਾ ਸਿਰੇ ਲਾ ਦੇਵਾਂ। ਬਾਬਾ ਸਤੀ ਦਾਸ ਸਾਹਿਬ ਦੂਜਾ ਪਿਆਰਾ ਨਾਲ ਉਹਨੂੰ ਬਾਹਰ ਕੱਢ ਲਿਆ, ਹਾ ਦਾ ਨਾਰਾ ਮਾਰਨ ਕਰਕੇ ਉਹਨੂੰ ਰੂੰ ਵਿੱਚ ਲਪੇਟ ਕੇ ਜ਼ਾਲਮਾਂ ਨੇ ਅੱਗ ਲਾ ਕੇ ਸਾੜ ਕੇ ਸ਼ਹੀਦ ਕਰ ਦਿੱਤਾ। ਪਰ ਸੱਜਣੋ, ਆ ਥੋੜੇ ਦਿਨ ਪਹਿਲਾਂ ਮੈਂ ਇੱਕ ਰਾਤ ਦੀਵਾਨ ਹੁਸ਼ਿਆਰਪੁਰ ਵਿੱਚ ਲਾਇਆ। ਉਥੇ ਪਿੰਡ ਹੈ ਬੁੱਢੀ ਪਿੰਡ। ਦੀਵਾਨ ਰਾਤ ਲੱਗਾ ਸੀ, ਨਿੱਕਾ ਜਿਹਾ ਬੱਚਾ ਆ ਗਿਆ, 16 ਸਾਲ ਤੋਂ ਉਮਰ ਅਜੇ ਘੱਟ ਹੈ। ਕਮਾਲ ਦੇ ਬੱਚੇ ਮਿਲ ਪੈਂਦੇ ਆ, ਨੌਜਵਾਨ ਮਿਲਦੇ ਆ, ਬਜ਼ੁਰਗ ਅਸੀਸਾਂ ਦਿੰਦੇ ਆ। ਉਹ ਮੁੰਡਾ ਆ ਗਿਆ ਅੰਦਰ ਜਿੱਥੇ ਅਸੀਂ ਪ੍ਰਸ਼ਾਦਾ ਪਾਣੀ ਛਕ ਰਹੇ ਸੀ। ਮੈਨੂੰ ਆਣ ਕੇ ਕਹਿੰਦਾ, ਬਾਬਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਜੀ ਕਰੋ। ਕਹਿੰਦਾ ਨਹੀਂ, ਗੱਲ ਥੋੜੀ ਜਿਹੀ ਲੰਬੀ ਹੈ। ਤੇ ਮੈਂ ਕਿਹਾ ਫੇਰ ਹੁਣ? ਕਹਿੰਦਾ ਤੁਸੀਂ ਪ੍ਰਸ਼ਾਦਾ ਪਹਿਲਾਂ ਛਕ ਲਓ, ਫੇਰ ਆਪਾਂ ਗੱਲ ਕਰਦੇ। ਮੈਂ ਕਿਹਾ ਯਾਰ ਕਮਾਲ ਹੈ, ਛੋਟਾ ਜਿਹਾ ਬੱਚਾ ਹੈ, ਸੁਰਤ ਕਿੱਡੀ ਵਧੀਆ ਹੈ, ਗੱਲ ਕਰਨ ਦਾ ਢੰਗ ਕਿੱਡਾ ਵਧੀਆ ਹੈ। ਪ੍ਰਸ਼ਾਦਾ ਛਕਿਆ। ਮੈਂ ਕਿਹਾ ਹਾਂਜੀ ਬੇਟਾ ਦੱਸੋ। ਕਹਿੰਦਾ ਬਾਬਾ ਜੀ ਤੁਸੀਂ ਸੁਣਾਇਆ ਇਤਿਹਾਸ ਗੁਰੂ ਤੇਗ ਬਹਾਦਰ ਸਾਹਿਬ ਸੁਣਿਆ, ਬਹੁਤ ਚੰਗਾ ਲੱਗਾ। 2.5 ਘੰਟੇ ਤੁਸੀਂ ਇਤਿਹਾਸ ਸੁਣਾਇਆ, ਮੈਂ 2.5 ਘੰਟੇ ਉੱਠਿਆ ਨਹੀਂ, ਮੈਨੂੰ ਬਹੁਤ ਚੰਗਾ ਲੱਗਾ, ਮੈਂ ਤੁਹਾਨੂੰ ਬੜਾ ਲਾਈਕ ਕੀਤਾ। ਪਰ ਮੇਰੇ ਮਨ ਵਿੱਚ ਇੱਕ ਸਵਾਲ ਪੈਦਾ ਹੋ ਗਿਆ। ਮੈਂ ਕਿਹਾ ਜੀ ਦੱਸ ਦਿਓ। ਕਹਿੰਦਾ ਬਾਬਾ ਸਤੀ ਦਾਸ ਸਾਹਿਬ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ, ਸਾੜ ਦਿੱਤਾ ਗਿਆ ਜਿਉਂਦੇ ਨੂੰ। ਸਵਾਲ ਇਹ ਪੈਦਾ ਹੋਇਆ ਕਿ ਉਹ ਕੋਈ 2-4 ਮਿੰਟਾਂ ਵਿੱਚ ਹੀ ਉਹਨਾਂ ਦਾ ਸਰੀਰ ਜਲ ਗਿਆ, ਸੜ ਗਿਆ, ਸ਼ਹੀਦ ਹੋ ਗਿਆ, ਕਿ ਜਾਂ ਲੰਬਾ ਸਮਾਂ ਉਹਨਾਂ ਨੂੰ ਦੁੱਖ ਝੱਲਣਾ ਪਿਆ? ਮੈਂ ਕਿਹਾ ਕਦੇ ਕਿਸੇ ਸਿਆਣੇ ਦੇ ਦਿਮਾਗ 'ਚ ਵੀ ਨਹੀਂ ਇਹ ਗੱਲ ਆਈ ਜਿੰਨੀ ਵਧੀਆ ਗੱਲ ਤੇਰੇ ਦਿਮਾਗ ਵਿੱਚ ਆ ਗਈ ਆ। ਭਈ ਇਹ ਵੀ ਪਤਾ ਲੱਗੇ ਨਾ ਵੀ ਕਿੰਨਾ ਕੁ ਕਸ਼ਟ ਉਸ ਸੂਰਮੇ ਨੂੰ ਝੱਲਣਾ ਪਿਆ। ਤੇ ਸਾਧ ਸੰਗਤ, ਅਹਿਮਦ ਸ਼ਾਹ ਬਟਾਲਵੀ ਉਹ ਲਿਖਦਾ, ਹੋਰ ਕਈ ਵਿਦਵਾਨਾਂ ਨੇ ਲਿਖਿਆ ਕਿ ਬਾਬਾ ਸਤੀ ਦਾਸ ਸਾਹਿਬ ਦਾ ਸਰੀਰ ਰੂੰ ਵਿੱਚ ਲਪੇਟ ਕੇ ਰੱਸੀਆਂ ਨਾਲ ਬੰਨ੍ਹ ਕੇ ਤੇ ਤੇਲ ਪਾ ਕੇ ਅੱਗ ਲਾ ਦਿੱਤੀ ਗਈ। 4 ਪਹਿਰ ਸਰੀਰ ਧੁਖਦਾ ਰਿਹਾ, 4 ਪਹਿਰ।
ਖਾਲਾ ਜੀ ਦਾ ਵਾੜਾ ਨਹੀਂ, ਸਾਰੀ ਦਿਹਾੜੀ ਸੁੱਕ ਸੁੱਕ ਕੇ ਮਾਸ ਹੱਡੀਆਂ ਲੱਕੜ ਵਰਗੀਆਂ ਹੋ ਗਈਆਂ। ਜਿੰਨਾ ਚਿਰ ਉਹਦਾ ਆਖਰੀ ਸਾਹ ਜਿਸਮ ਵਿੱਚੋਂ ਨਿਕਲਿਆ ਨਹੀਂ, ਓਨਾ ਚਿਰ ਮਾਈ ਦੇ ਲਾਲ ਦੇ ਮੂੰਹੋਂ ਸੀ ਨਹੀਂ ਨਿਕਲੀ, ਹਾਏ ਨਹੀਂ ਨਿਕਲਿਆ। ਸਗੋਂ ਜਪਜੀ ਸਾਹਿਬ ਦਾ ਪਾਠ ਕਰਦਾ ਰਿਹਾ, ਸਤਨਾਮ ਵਾਹਿਗੁਰੂ ਦਾ ਆਵਾਜ਼ਾ। ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਦੋ ਸਿੱਖ ਪ੍ਰਵਾਨ ਚੜ੍ਹ ਗਏ ਪਹਿਲੇ। ਇੱਕ ਵਾਰੀ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੀਜਾ ਸਿੱਖ ਹੈ ਭਾਈ ਦਿਆਲਾ ਜੀ। ਸ਼ਤਾਬਦੀ ਆ ਰਹੀ ਹੈ। ਸ਼ਤਾਬਦੀ ਦਾ ਮਤਲਬ 100 ਸਾਲ ਬਾਅਦ ਜਿਹੜਾ ਦਿਨ ਮਨਾਇਆ ਜਾਂਦਾ। ਅਸਾਂ 350 ਸਾਲਾ ਦਰਸ਼ਨ ਕਰ ਲੈਣੇ ਆ ਤੁਸੀਂ ਸਾਰਿਆਂ ਨੇ, ਗੁਰੂ ਜੀ ਦੇ ਜਿਹਦੇ ਤੇ ਕਿਰਪਾ ਕਰੇਗਾ। ਪਰ 400 ਸਾਲਾ ਸਾਨੂੰ ਕੋਈ ਆਸ ਨਹੀਂ ਹੈ, ਪਤਾ ਨਹੀਂ ਕਿਹਦੇ ਉੱਤੇ ਰੱਬ ਮਿਹਰ ਕਰੇ, ਉਹ ਦਰਸ਼ਨ ਕਰੇਗਾ 50 ਸਾਲਾਂ ਬਾਅਦ। ਫੇਰ ਅਰਦਾਸ ਕਰੀਏ ਮਹਾਰਾਜ ਸਾਡੀਆਂ ਪੀੜ੍ਹੀਆਂ, ਸਾਡੇ ਬੱਚੇ, ਸਾਡੀ ਆਉਣ ਵਾਲੀ ਜਨਰੇਸ਼ਨ ਉਹ 400 ਸਾਲੇ ਤੇ ਵੀ ਤੁਹਾਡੇ ਚਰਨਾਂ 'ਚ ਨਮਸਕਾਰਾਂ ਕਰਨ, ਅਗਾਂਹ ਫੇਰ ਸੁੱਖ ਮੰਗਾਂਗੇ। ਪਰ ਆਪਾਂ ਜਿਹੜੇ ਜੁੜੇ ਬੈਠੇ ਸਾਨੂੰ ਪਤਾ ਤੇ ਲੱਗੇ ਕਿੱਡੀਆਂ ਵੱਡੀਆਂ ਕੁਰਬਾਨੀਆਂ। ਭਾਈ ਦਿਆਲਾ ਜੀ ਤੀਜਾ ਗੁਰਸਿੱਖ ਕੱਢ ਲਿਆ ਬਾਹਰ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਦੇਗ ਰੱਖੀ ਗਈ ਹੈ, ਚੁੱਲ੍ਹਾ ਪੁੱਟ ਲਿਆ ਗਿਆ ਹੈ, ਪਾਣੀ ਬੁੜਕ ਬੁੜਕ ਕੇ ਦੇਗ ਵਿੱਚੋਂ ਬਾਹਰ ਡਿੱਗ ਰਿਹਾ ਤੇ ਵਿੱਚ ਭਾਈ ਦਿਆਲਾ ਜੀ ਬੈਠਾ ਚੌਂਕੜਾ ਮਾਰ ਕੇ ਉਬਾਲੇ ਖਾਈ ਜਾਂਦਾ। ਅਹਿਮਦ ਸ਼ਾਹ ਬਟਾਲਵੀ ਲਿਖਦਾ, ਉਹ ਕਹਿੰਦਾ ਸਾਰਾ ਸਰੀਰ ਉੱਬਲ ਗਿਆ, ਜਿੰਨਾ ਸਰੀਰ ਦਾ ਮਾਸ ਸੀ ਤੇ ਜਿੰਨੇ ਕੇਸ ਸਨ, ਰੋਮ ਸਨ, ਉਹ ਸਾਰੇ ਦੇਗ ਉੱਤੇ ਤਰਦੇ ਫਿਰਦੇ ਆ। ਪਰ ਭਾਈ ਦਿਆਲਾ ਵਿੱਚ ਦੇਗ ਦੇ ਉਬਾਲੇ ਖਾਂਦਿਆਂ ਵੀ ਚੜ੍ਹਦੀ ਕਲਾ ਵਿੱਚ ਹੈ। ਤੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਮੁਖ ਵਿੱਚੋਂ ਆਵਾਜ਼ ਆਈ, ਕਹਿੰਦੇ ਭਾਈ ਦਿਆਲਾ ਜੀ ਕਿਸ ਤਰ੍ਹਾਂ ਦਾ ਆਨੰਦ ਹੈ, ਕਿਵੇਂ ਮਹਿਸੂਸ ਹੋ ਰਿਹਾ ਦੇਗ ਵਿੱਚ ਬੈਠਿਆਂ? ਤੇ ਭਾਈ ਦਿਆਲੇ ਦੇ ਮੁਖ ਵਿੱਚੋਂ ਆਵਾਜ਼ ਆਈ ਹੈ, ਕਹਿੰਦਾ ਮਹਾਰਾਜ ਜਿਹੜਾ ਪੰਜਵੇਂ ਜਾਮੇ 'ਚ ਤੁਸਾਂ ਸਬਕ ਪੜ੍ਹਾਇਆ ਸੀ ਆਪ ਉਬਲਦੀ ਦੇਗ ਵਿੱਚ ਬਹਿ ਕੇ, ਉਹ ਅਸਾਂ ਆਪਣੇ ਦਿਲ ਦੀ ਪੱਟੀ ਤੇ ਲਿਖਿਆ, ਭੁੱਲੇ ਨਹੀਂ। ਬੜਾ ਆਨੰਦ ਹੈ, ਬੜਾ ਭਾਣਾ ਮਿੱਠਾ ਲੱਗ ਰਿਹਾ ਹੈ। ਮਹਾਰਾਜ ਜੀ ਇਹਦੇ ਤੋਂ ਵੱਡੀ ਖੁਸ਼ੀ ਕਿਹੜੀ ਹੈ ਕਿ ਮੈਨੂੰ ਸਤਿਗੁਰੂ ਜੀ ਆਪ ਦੇਖ ਰਹੇ ਸ਼ਹੀਦ ਹੁੰਦੇ ਨੂੰ, ਇਹਦੇ ਤੋਂ ਵੱਡਾ ਤੇ ਚਾਅ ਹੀ ਕੋਈ ਨਹੀਂ ਹੈ ਕਿ ਮੇਰਾ ਗੁਰੂ ਵੇਖ ਰਿਹਾ ਹੈ, ਮੈਂ ਤੁਹਾਡੇ ਚਰਨਾਂ ਵਿੱਚ ਕੁਰਬਾਨੀ ਕਰਨ ਵਾਲਾ ਨਿਮਾਣਾ ਜਿਹਾ ਸਿੱਖ ਪ੍ਰਵਾਨ ਚੜ੍ਹ ਜਾਵਾਂਗਾ। ਗੱਜ ਕੇ ਆਖੋ ਸਤਨਾਮ ਸ਼੍ਰੀ। ਤਿੰਨੇ ਸਿੱਖ ਸ਼ੱਕ ਨਹੀਂ ਕਰਨਾ। ਆ ਹੁਣ ਵੀ ਕੁਰਬਾਨੀਆਂ ਹੁੰਦੀਆਂ ਹੋ ਰਹੀਆਂ, ਉਦੋਂ ਹੀ ਨਹੀਂ। ਮੈਂ ਦੋ ਉਦਾਹਰਨਾਂ ਤੁਹਾਡੇ ਚਰਨਾਂ ਵਿੱਚ ਦਵਾਂਗਾ ਤੇ ਸ਼ਾਇਦ ਤੁਸੀਂ ਬਹੁਤੇ ਉਹਦੇ ਨਾਲ ਸਹਿਮਤ ਹੋ ਜਾਓਗੇ। ਜੇ ਉਦੋਂ ਦੇਗਾਂ ਵਿੱਚ ਉਬਾਲੇ ਗਏ, ਉਦੋਂ ਗਰਮ ਸੀਖਾਂ ਕਰਕੇ ਪੇਟ ਵਿੱਚ ਦੀ ਲੰਘਾ ਦਿੱਤੀਆਂ ਗਈਆਂ, ਜੇ ਉਦੋਂ ਅੱਗ ਵਿੱਚ ਸਾੜੇ ਗਏ, ਜਾਂ 84 ਤੋਂ ਬਾਅਦ ਤੁਸੀਂ ਵੇਖਿਆ ਨਹੀਂ ਭਾਈ ਦੇਬੂ ਵਰਗਿਆਂ ਦੇ ਸਰੀਰ ਉੱਤੇ ਪ੍ਰੈਸਾਂ ਲਾ ਲਾ ਕੇ ਸਾਰਾ ਜਿਸਮ ਸਾੜ ਦਿੱਤਾ ਗਿਆ, ਪਾਣੀ ਵਿੱਚ ਉਬਾਲ ਦਿੱਤੇ ਗਏ ਯੋਧੇ। ਉਹ ਇਤਿਹਾਸ ਦੁਹਰਾ ਗਏ। ਭਾਈ ਅਨੋਖ ਸਿੰਘ ਬੱਬਰ ਕਈ ਐਵੇਂ ਬੰਦੇ ਸਾਨੂੰ ਸਾਈਡ ਤੋਂ ਕਹਿਣਗੇ, ਬਾਬਾ ਜੀ ਇਹੋ ਜਿਹੀ ਗੱਲ ਤੇ ਨਾ ਹੀ ਕਰਿਓ, ਡਰ ਲੱਗਦਾ ਕਈਆਂ ਨੂੰ ਡਰ। ਪਰ ਜਿਹੜੇ ਕੌਮ ਲਈ ਜਾਨਾਂ ਵਾਰ ਕੇ ਗਏ ਨਾ, ਉਹ ਸਾਡੇ ਸ਼ਹੀਦ ਹੈ, ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਹੈ। ਹਾਂ, ਨਜਾਇਜ਼ ਕਿਸੇ ਦੀ ਐਵੇਂ ਗੱਲ ਕਰੀ ਜਾਈਏ, ਫੋਕੀ ਕਿਸੇ ਨੂੰ ਵਡਿਆਈ ਦੇਈ ਜਾਈਏ, ਉਹ ਨਹੀਂ ਚੰਗੀ ਹੁੰਦੀ। ਪਰ ਜਿਹੜੇ ਕੌਮ ਲਈ ਆਪਣਾ ਆਪ ਵਾਰ ਕੇ ਗਏ, ਜੇ ਉਹਨਾਂ ਨੂੰ ਆਪਾਂ ਚੇਤੇ ਨਹੀਂ ਨਾ ਕਰ ਸਕਦੇ, ਤੇ ਫਿਰ ਸਾਡੇ ਵਰਗਾ ਕੋਈ ਖੁਦਗਰਜ਼ ਬੰਦਾ ਨਹੀਂ। ਭਾਈ ਅਨੋਖ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ, ਪੁਲਿਸ ਨੇ ਤਸ਼ੱਦਦ ਕੀਤਾ, ਵੱਟ ਮਾਰ ਮਾਰ ਕੇ ਰੀੜ੍ਹ ਦੀ ਹੱਡੀ ਤੋੜ ਦਿੱਤੀ, ਖਿੱਚ ਕੇ ਕੰਧ ਦੇ ਨਾਲ ਲਾ ਦਿੱਤਾ ਜੇਲ੍ਹ ਵਿੱਚ। ਭਾਈ ਸਾਹਿਬ ਅਜੇ ਵੀ ਚੜ੍ਹਦੀ ਕਲਾ ਵਿੱਚ ਬੈਠਾ ਹੈ। ਸਾਹਮਣੇ ਖਲੋਤੇ ਵੱਡੇ ਵੱਡੇ ਆਫੀਸਰ ਕਹਿੰਦੇ ਇਹਦੀਆਂ ਅੱਖਾਂ ਵਿੱਚੋਂ ਸਾਨੂੰ ਮੌਤ ਦਿਸਦੀ ਆ, ਡਰ ਲੱਗਦਾ, ਇਹਦੀਆਂ ਅੱਖਾਂ ਕੱਢ ਦਿਓ। ਬਰਫ਼ ਭੰਨਣ ਵਾਲਾ ਸੂਆ ਲਿਆਂਦਾ। ਇਹ ਕੋਈ ਆਪਣੇ ਕੋਲੋਂ ਨਹੀਂ ਮੈਂ ਹਵਾ ਵਿੱਚ ਗੱਲ ਕਹਿ ਰਿਹਾ, ਇਤਿਹਾਸ ਹੈ। ਇੱਕ ਪਾਸਿਓਂ ਅੱਖ ਵਿੱਚ ਮਾਰ ਕੇ ਭਾਈ ਸਾਹਿਬ ਜੀ ਦੀ ਇੱਕ ਅੱਖ ਕੱਢੀ ਗਈ, ਦੂਜੇ ਪਾਸੇ ਸੂਆ ਮਾਰ ਕੇ ਦੂਜੀ ਅੱਖ ਕੱਢ ਦਿੱਤੀ ਗਈ। ਕਹਿਣ ਲੱਗਿਆਂ ਵੀ ਆਪਣੇ ਮਨ ਵਿੱਚ ਇੱਕ ਝਰਨਾਹਟ ਜਿਹੀ ਛਿੜ ਜਾਂਦੀ ਹੈ, ਤੁਹਾਡੇ ਮਨਾਂ ਵਿੱਚ ਵੀ ਸ਼ਾਇਦ ਇੱਕ ਵੱਖਰਾ ਮਹਿਸੂਸ ਹੋਇਆ ਹੋਵੇਗਾ ਵੀ ਏਡਾ ਵੱਡਾ ਦੁੱਖ, ਦੋਵੇਂ ਅੱਖਾਂ ਕੱਢ ਦਿੱਤੀਆਂ, ਨੇਤਰ ਕੱਢ ਦਿੱਤੇ ਗਏ, ਪਰ ਭਾਈ ਸਾਹਿਬ ਜੀ ਅਡੋਲ ਬੈਠੇ ਐ। ਬਾਹਰ ਦੇ ਚਿਰਾਗ ਬੁਝ ਗਏ ਤੇ ਅੰਦਰ ਪੈਰਾਂ ਦਾ ਖੜਾਕ ਹੁੰਦਾ ਹੈ। ਨਿਦਾਨ ਉਹ ਰੌਸ਼ਨੀ ਅੱਖਾਂ ਦੀ ਚਲੀ ਗਈ, ਬੈਠੇ ਆ ਭਾਈ ਸਾਹਿਬ। ਤੇ ਜਦੋਂ ਪੈਰਾਂ ਦਾ ਖੜਾਕ ਹੋਇਆ ਤੇ ਕੀ ਕਹਿਣ ਲੱਗੇ? ਕਹਿੰਦੇ ਆਉਣ ਵਾਲਿਆ, ਇਸ ਕਮਰੇ ਵਿੱਚ ਦਾਖਲ ਹੋਣ ਵਾਲਿਆ, ਪਤਾ ਨਹੀਂ ਤੂੰ ਦੁਸ਼ਮਣ ਹੈ ਕਿ ਮਿੱਤਰ ਹੈ, ਪਰ ਇੱਕ ਨਿੱਕਾ ਜਿਹਾ ਕੰਮ ਕਰੇਂਗਾ? ਉਹਨੇ ਆਖਿਆ ਦੱਸ ਕੀ ਕੰਮ ਕਰਨਾ ਹੈ? ਕਹਿੰਦਾ ਇਹ ਦੱਸ ਵੀ ਟਾਈਮ ਕਿੰਨਾ ਹੋ ਗਿਆ। ਜਦੋਂ ਆਖਿਆ ਟਾਈਮ ਕਿੰਨਾ ਹੋਇਆ ਤਾਂ ਉਹਨੇ ਅੱਗੋਂ ਮਜ਼ਾਕੀਆ ਲਹਿਜੇ ਵਿੱਚ ਟਾਂਚ ਕਰਦਿਆਂ ਪਤਾ ਕੀ ਕਿਹਾ? ਉਹ ਕਹਿੰਦਾ ਅੱਖਾਂ ਤੇਰੀਆਂ ਕੱਢ ਦਿੱਤੀਆਂ, ਲੱਕ ਤੇਰਾ ਟੁੱਟ ਗਿਆ, ਲੱਤਾਂ ਬਾਹਾਂ ਤੇਰੀਆਂ ਚੂਰ ਹੋ ਗਈਆਂ, ਹੱਡੀ ਕੋਈ ਰਹਿ ਨਹੀਂ ਦਿੱਤੀ ਸਾਬਤ, ਤੇ ਤੂੰ ਟਾਈਮ ਪੁੱਛ ਕੇ ਹੁਣ ਕੰਮ ਤੇ ਜਾਣਾ, ਕਿਹੜੀ ਡਿਊਟੀ ਕਰਨੀ ਹੈ? ਤੇ ਭਾਈ ਸਾਹਿਬ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਗੁੱਸੇ ਨਹੀਂ ਹੋਈਦਾ, ਫਿੱਕਾ ਨਹੀਂ ਬੋਲੀਦਾ ਗੁਰਮੁਖਾ, ਮੈਂ ਤੇ ਕੱਲਾ ਇੰਨਾ ਹੀ ਕਿਹਾ ਵੀ ਟਾਈਮ ਕਿੰਨਾ ਹੋ ਗਿਆ, ਕਿਉਂ ਇੰਨਾ ਗੁੱਸਾ ਕਰਦਾ? ਜੇ ਦੱਸ ਸਕਦਾ ਤੇ ਤੇਰੀ ਮਿਹਰਬਾਨੀ। ਉਹ ਅੰਦਰ ਪੁਲਿਸ ਵਾਲਾ ਪਤਾ ਕੀ ਕਹਿੰਦਾ? ਕਹਿੰਦਾ 7 ਵੱਜ ਗਏ ਆ ਸ਼ਾਮਾਂ ਦੇ। ਜਦੋਂ ਆਖਿਆ ਨਾ 7 ਵੱਜ ਗਏ ਤੇ ਭਾਈ ਸਾਹਿਬ ਦੇ ਮੁਖਾਰਬਿੰਦ ਵਿੱਚੋਂ ਬਚਨ ਨਿਕਲਿਆ, ਕਹਿੰਦਾ ਫੇਰ ਤੇ ਰਹਿਰਾਸ ਸਾਹਿਬ ਦਾ ਟਾਈਮ ਨਿਕਲ ਰਿਹਾ ਹੈ, ਮੈਂ ਜਾਪ ਹੀ ਨਹੀਂ ਕੀਤਾ, ਗੁਰੂ ਨਾਲ ਜੁੜਨ ਦਾ ਸਮਾਂ ਹੈ। ਬਸ ਇਹ ਕਹਿਣ ਦੀ ਦੇਰ ਸੀ, ਆਹ ਹੁੰਦੀਆਂ ਗੱਲਾਂ। ਭਾਈ ਅਨੋਖ ਸਿੰਘ ਇਹ ਨੇਤਰ ਨਿਕਲ ਗਏ, ਲੱਕ ਟੁੱਟ ਗਿਆ, ਹੱਡੀਆਂ ਸਾਰੀਆਂ ਚੂਰ ਹੋ ਗਈਆਂ, ਪਰ ਜੇਲ੍ਹ ਵਿੱਚ ਬੈਠਾ ਵੀ ਸ਼ਾਮਾਂ ਦੇ ਵਕਤ ਆਪਣੇ ਪ੍ਰੀਤਮ ਨਾਲੋਂ ਵਿਛੜਿਆ ਨਹੀਂ। ਉਹਦੀ ਰਸਨਾ ਵਿੱਚੋਂ ਆਪ ਮੁਹਾਰੇ ਸ਼ਬਦ ਨਿਕਲ ਗਏ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ।
ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ। ਇਤਿਹਾਸ ਪੜ੍ਹੋਗੇ ਤੇ ਤਾਂ ਪਤਾ ਲੱਗੂਗਾ। ਆਹ ਹੁਣ ਦੀਆਂ ਗੱਲਾਂ, ਜਿਹਨੇ ਸੂਰੀ ਮਾਰਿਆ ਸੀ ਸਾਨੂੰ, ਕਦੇ 2% ਵਾਲੇ, ਕਦੇ ਸਾਡੀਆਂ ਧੀਆਂ ਤੇ ਭੈਣਾਂ ਦੀਆਂ ਇੱਜ਼ਤਾਂ ਬਾਰੇ ਬੋਲਦਾ ਸੀ। ਸਿਖਰ ਦੁਪਹਿਰੇ ਦਸਹਿਰਾ ਬਾਲਿਆ, ਉਹਦੇ ਉੱਤੇ ਕੁਝ ਜਿਨ੍ਹਾਂ ਨੂੰ ਜੇਲ੍ਹਾਂ ਹੋਈਆਂ, ਸਜ਼ਾ ਹੋਈਆਂ, ਉਹਨਾਂ ਬੰਦਿਆਂ ਨੇ ਹਮਲਾ ਕਰ ਦਿੱਤਾ। ਆਪਣੇ ਬਚਾਅ ਵਾਸਤੇ ਹਰ ਬੰਦਾ ਲੜਦਾ ਤੇ ਉਹ ਬੰਦੇ ਦੁਹਾਈ ਰੱਬ ਦੀ ਜਿਹੜੇ ਆਪ ਸਜ਼ਾ ਭੁਗਤ ਰਹੇ ਆ, ਉਹ ਕੁਰਸੀਆਂ ਡਾਹ ਕੇ ਤੇ ਕਹਿੰਦੇ ਚੀਕਾਂ ਕਢਾਉਣੀਆਂ ਚੀਕਾਂ ਤੇਰੀਆਂ। ਤੇ ਪਤਾ ਅੱਗੋਂ ਕੀ ਕਹਿੰਦਾ? ਅਖਬਾਰਾਂ ਬੋਲਦੀਆਂ, ਨੈਟ ਬੋਲਦਾ, ਪਰਿਵਾਰ ਕਹਿ ਰਿਹਾ, ਮੀਡੀਆ ਕਹਿ ਰਿਹਾ ਭਈ ਭਾਈ ਸਾਹਿਬ ਨੇ ਇਹ ਗੱਲ ਆਖੀ ਵੀ ਤੁਸੀਂ ਆਪਣਾ ਸਾਰਾ ਜ਼ੋਰ ਲਾ ਲਓ, ਜੇ ਮੂੰਹ ਵਿੱਚੋਂ ਇੱਕ ਵਾਰੀ ਵੀ ਹਾਏ ਨਿਕਲ ਜਾਵੇ, ਜੇ ਇੱਕ ਵਾਰੀ ਵੀ ਮੇਰੀ ਚੀਕ ਪਵਾ ਦੇਵੇ ਤੇ ਗੁਰੂ ਗੋਬਿੰਦ ਸਿੰਘ ਦਾ ਸਿੱਖ ਦਾ ਆਖੀ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹਨਾਂ ਦੀਆਂ ਚੀਕਾਂ ਪਵਾਤੀਆਂ ਜੀ ਅੰਦਰ ਬੈਠਿਆਂ ਨੇ। ਪਰ ਸਾਧ ਸੰਗਤ, ਜਿਹੜੇ ਕਲਗੀਧਰ ਪਾਤਸ਼ਾਹ ਦੇ ਯੋਧੇ ਹੁੰਦੇ ਆ ਨਾ, ਉਹ ਤੇ ਚੜ੍ਹਦੀ ਕਲਾ ਵਿੱਚ ਮੌਤ ਨੂੰ ਗਲੇ ਲਾ ਕੇ ਵੀ ਗੱਜ ਗੱਜ ਕੇ ਜੈਕਾਰੇ ਲਾਉਂਦੇ ਆ।